SULTANPUR LODHI ਦੇ ਪਿੰਡ ਮੀਰਪੁਰ ਵਿਖੇ ਪਿੰਡ ਵਾਸੀਆਂ ਨੇ ਲਗਾਏ ਨਜਾਇਜ਼ ਮਾਈਨਿੰਗ ਦੇ ਆਰੋਪ। ਕਿਹਾ ਰਾਤ ਨੂੰ ਰੋਜ਼ਾਨਾ ਹੋ ਰਹੀ ਹੈ ਜ਼ਮੀਨ ਵਿੱਚੋਂ ਨਜਾਇਜ਼ ਮਾਈਨਿੰਗ, ਵੀਡੀਓ ਕੀਤੀ ਸੋਸ਼ਲ ਮੀਡੀਆ ਤੇ ਵਾਇਰਲ।
ਮੇਰਾ ਨਾਮ ਗੁਰਚਰਨ ਸਿੰਘ ਆ ਜੀ, ਪਿੰਡ ਮੀਰਪੁਰ ਆ ਜੀ। ਪੰਚਾਇਤ ਦੀ ਜ਼ਮੀਨ ਆ ਜੀ 121 ਕਨਾਲ, 102 ਨੰਬਰ ਆ ਜੀ, ਖਸਰਾ ਨੰਬਰ ਹੈ। ਇਹਨਾਂ ਨੇ ਰਾਤ ਮਸ਼ੀਨਾਂ ਲਾ ਕੇ ਇੱਥੋਂ ਮਾਈਨਿੰਗ ਕੀਤੀ ਆ, ਰੇਤੋਂ ਕੱਢੀ ਆ ਸਰ।
ਹਾਂਜੀ, ਇਹ ਘਟਨਾ ਦੇਖੋ ਜੀ, ਮਾਈਨਿੰਗ ਹੋ ਰਹੀ ਸੀ ਤੇ ਸਾਡਾ ਜੁਮਲਾ ਮਾਲਕ ਪੰਚਾਇਤ ਦਾ 121 ਕਨਾਲ 102 ਨੰਬਰ ਖਸਰਾ ਨੰਬਰ, ਜਿਹਦੇ ਵਿੱਚੋਂ ਮਿੱਟੀ ਚੱਕ ਕੇ ਖੱਤਿਆਂ ਦੇ ਵਿੱਚ ਖਿਲਾਰੀ ਗਈ ਆ ਤੇ ਬਾਕੀ ਰੇਤਾ ਕੱਢ ਕੇ ਪਾਸੇ ਸਿੱਟੀ ਗਈ ਆ ਜਾ ਕੇ। ਜਿਹੜੀ ਸੀਮੈਂਟ ਵਾਲੀ ਆਪਣੀ ਰੇਤਾ ਚੱਲਦੀ ਹੈ ਕੰਮ ਦੇ ਵਿੱਚ, ਉਹ ਆਪਦੇ ਵਿੱਚ ਜਾ ਜਾ ਕੇ ਸਿੱਟੀ, ਕੋ ਘਰਾਂ ਲਾ ਕੇ ਸਿੱਟੀ, ਕੋ ਖੱਤੇ ਦੇ ਵਿੱਚ ਸਿੱਟ ਦਿੱਤੀ ਆ। ਤੇ ਇਦਾਂ ਦੇ ਇਹ ਬੰਦਿਆਂ ਦੇ ਉੱਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਕਿਉਂ ਕੱਲ੍ਹ ਨੂੰ ਕੋਈ ਨੁਕਸਾਨ ਵੀ ਹੋ ਸਕਦਾ, ਬੰਦਾ ਕੋਈ ਅੱਗੇ ਚਲੇ ਜਾਏ ਉਹ ਵੀ ਡੁੱਬ ਸਕਦਾ। ਜਿਸ ਤਰ੍ਹਾਂ ਵੱਟਿਆ ਤਾਂ 40-40 ਫੁੱਟ ਦੇ ਟੋਏ ਪੈ ਗਏ ਸਾਡਾ।
ਕਹਿਣਾ ਚਾਹੁੰਦੇ ਜੀ, ਇਹ ਨਾ 121 ਕਨਾਲ ਪੰਚਾਇਤ ਦੀ ਜ਼ਮੀਨ ਆ। ਪੰਚਾਇਤ ਦੀ ਜ਼ਮੀਨ ਚੋਂ ਰੇਤਾ ਕੱਢ ਕੇ 100-100, 150-150 ਫੁੱਟ ਦੇ ਖੱਡੇ ਮਾਰ ਕੇ ਇਹ ਵੇਚਣ ਵਾਸਤੇ ਇਹ ਰੇਤਾ ਕੱਢ ਰਿਹਾ ਜੀ। ਬੜਾ ਤਗੜਾ ਗਰੋਹ ਹੈ, ਬਹੁਤ ਜਣੇ ਆ ਇਹ, ਸਾਡੇ ਸਾਰੇ ਪਿੰਡ ਨੂੰ ਡੁਬਾ ਕੇ ਰੱਖਦੇ ਆ।
ਮੀਰਪੁਰ ਪਿੰਡ ਦਾ ਰਹਿਣ ਵਾਲਾ ਜੀ, ਫੁੰਮਣ ਸਿੰਘ ਮੇਰਾ ਨਾਮ ਆ। ਭਾਜੀ, ਕੋਈ ਅਸੀਂ ਚੀਜ਼ ਨਹੀਂ ਵੇਚੀ, ਅਸੀਂ ਆਹ ਮਿੱਟੀ ਲਿਆਏ ਆ ਕੱਢ ਕੇ, ਇਹ ਖੱਤੇ ਵਿੱਚ ਪਾਉਣ ਵਾਸਤੇ ਲਿਆਏ ਆ ਜੀ। ਔਰ ਕੋਈ ਜੇ ਕਿਤੇ ਕੋਈ ਕਹਿ ਦੇ ਮਾਇਨੇ ਕੀਤੀ ਆ, ਅਸੀਂ ਦੇਣਦਾਰ ਆ ਇਹਨਾਂ ਦਾ। ਉਹ ਹੋਰ ਬੰਦੇ ਨੇ ਮਾਰੇ, ਅਸੀਂ ਨਹੀਂ ਮਾਰੇ।
SULTANPUR LODHI ਦੇ ਪਿੰਡ ਮੀਰਪੁਰ ਵਿਖੇ ਪਿੰਡ ਵਾਸੀਆਂ ਨੇ ਫੁੰਮਣ ਸਿੰਘ ਤੇ ਪੰਚਾਇਤੀ ਜ਼ਮੀਨ ਵਿੱਚੋਂ ਨਜਾਇਜ਼ ਮਾਈਨਿੰਗ ਕਰਨ ਦੇ ਦੋਸ਼ ਲਗਾਏ ਨੇ, ਜਿਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਪਿੰਡ ਵਾਸੀਆਂ ਨੇ ਕਿਹਾ ਕਿ ਰਾਤ ਨੂੰ ਪੰਚਾਇਤੀ ਜ਼ਮੀਨ ਵਿੱਚ ਧੜਾ ਧੜ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ ਤੇ ਉੱਥੋਂ ਰੇਤਾ ਚੱਕ ਕੇ ਵੇਚੀ ਜਾਂਦੀ ਹੈ। ਉਹਨਾਂ ਨੇ ਪ੍ਰਸ਼ਾਸਨ ਤੋਂ ਆਰੋਪੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਦੂਜੇ ਪਾਸੇ ਫੁੰਮਣ ਸਿੰਘ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਝੂਠੇ ਤੇ ਬੇਬੁਨਿਆਦ ਦੱਸਿਆ। ਉਹਨਾਂ ਨੇ ਕਿਹਾ ਕਿ ਜੋ ਪਿੰਡ ਵਾਸੀ ਮੇਰੇ ਤੇ ਦੋਸ਼ ਲਗਾ ਰਹੇ ਨੇ, ਉਹ ਖੁਦ ਵੀ ਪੰਚਾਇਤੀ ਜ਼ਮੀਨ ਵਿੱਚੋਂ ਰੇਤਾ ਕੱਢਦੇ ਨੇ। ਉਹਨਾਂ ਨੇ ਕਿਹਾ ਕਿ ਮੈਂ ਰੇਤਾ ਵੇਚੀ ਨਹੀਂ, ਮੈਂ ਸਿਰਫ ਆਪਣੀ ਨੀਵੀਂ ਜ਼ਮੀਨ ਵਿੱਚ ਰੇਤਾ ਪਾਈ ਹੈ।
ਮੇਰਾ ਨਾਮ ਗੁਰਚਰਨ ਸਿੰਘ ਆ ਜੀ, ਪਿੰਡ ਮੀਰਪੁਰ ਆ ਜੀ। ਪੰਚਾਇਤ ਦੀ ਜ਼ਮੀਨ ਆ ਜੀ 121 ਕਨਾਲ, 102 ਨੰਬਰ ਆ ਜੀ, ਖਸਰਾ ਨੰਬਰ ਹੈ। ਇਹਨਾਂ ਨੇ ਰਾਤ ਮਸ਼ੀਨਾਂ ਲਾ ਕੇ ਇੱਥੋਂ ਮਾਈਨਿੰਗ ਕੀਤੀ ਆ, ਰੇਤੋਂ ਕੱਢੀ ਆ ਸਰ। ਉਹਦੇ ਬਾਰੇ ਅਸੀਂ ਬੀਡੀਓ ਸਾਹਿਬ ਨੂੰ ਵੀ ਰਿਕੁਐਸਟ ਕੀਤੀ ਹੈ ਜੀ। ਉਹਦੇ ਵਿੱਚ ਸੈਕਟਰੀ ਸਾਹਿਬ ਆਏ ਸੀ, ਮੌਕਾ ਦੇਖ ਕੇ, ਮੌਕੇ ਤੇ ਜੇਸੀਬੀ ਮਸ਼ੀਨ ਲੱਗੀਆਂ ਹੋਈਆਂ ਸੀ। ਜਦੋਂ ਆਇਆ ਉਹਦੇ ਬਾਅਦ ਇਹਨਾਂ ਨੇ ਉੱਥੇ ਜੇਸੀਬੀ ਮਸ਼ੀਨਾਂ ਲੈ ਕੇ ਚਲੇ ਗਏ। ਇਹਦਾ ਨਾਮ ਸਾਡਾ ਫੁੰਮਣ ਸਿੰਘ ਦਾ, ਸਾਨੂੰ ਤਾਰਾ ਸਿੰਘ। ਪਰ ਉਸ ਹਿਸਾਬ ਨਾਲ ਦੇਖੋ 12 14 14 ਫੁੱਟ ਜਿਹੜਾ ਥੱਲੇ ਲੈ ਗਏ ਆ ਪੱਟ ਕੇ। ਹੁਣ ਰਾਤ ਉਹਨਾਂ ਸਾਨੂੰ ਪਤਾ ਨਹੀਂ 20 ਟਰਾਲੀਆਂ ਕੱਢੀਆਂ ਜਾਂ 20 ਕੱਢੀਆਂ। ਲੇਟੀਸ ਸਾਹਿਬ, ਬੀਡੀਓ ਸਾਹਿਬ ਨਾਲ ਮੀਟਿੰਗ ਚੱਲ ਰਹੀ ਕਪੂਰਥਲੇ, ਹਾਲੇ ਤੱਕ ਪਹੁੰਚੇ ਨਹੀਂ ਸੁਲਤਾਨਪੁਰ। ਅਸੀਂ ਵੈਸੇ ਲਿਖਤੀ ਸ਼ਿਕਾਇਤ ਬੀਡੀਓ ਸਾਹਿਬ ਨੂੰ ਕਰਾਂਗੇ। ਅਸੀਂ ਕਹਿੰਦੇ ਹਾਂ ਸਰ, ਇਹਨਾਂ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਕੀਤੀ ਜਾਵੇ।
ਮੌਕੇ ਤੇ ਸਾਰੇ ਸੈਕਟਰੀ ਸਾਹਿਬ ਆਏ ਸੀ, ਜਦੋਂ ਅਸੀਂ ਉਹਨਾਂ ਨੂੰ ਕੰਮ ਰਕਾਇਆ, ਪਰ ਜੀਸੀਬੀ ਜਿਹੜੀ ਉਹ ਉਹਨਾਂ ਨੇ ਆਏ ਤੋਂ ਲੈ ਕੇ ਗਏ।
ਕੰਮ ਰਕਾਇਆ?
ਹਾਂਜੀ।
ਸਾਰੀ ਰਾਤ ਚੱਲਦਾ ਰਿਹਾ ਕੰਮ?
ਹਾਂਜੀ, ਰਾਤ ਚੱਲ ਰਿਹਾ, 3-4 ਦਿਨ ਤੋਂ ਚੱਲ ਰਿਹਾ।
ਹਾਂਜੀ, ਇਹ ਘਟਨਾ ਦੇਖੋ ਜੀ, ਮਾਈਨਿੰਗ ਹੋ ਰਹੀ ਸੀ ਤੇ ਸਾਡਾ ਜੁਮਲਾ ਮਾਲਕ ਪੰਚਾਇਤ ਹੈ 121 ਕਨਾਲ 102 ਨੰਬਰ ਖਸਰਾ ਨੰਬਰ, ਜਿਹਦੇ ਵਿੱਚੋਂ ਮਿੱਟੀ ਚੱਕ ਕੇ ਖੱਤਿਆਂ ਦੇ ਵਿੱਚ ਖਿਲਾਰੀ ਗਈ ਆ ਤੇ ਬਾਕੀ ਰੇਤਾ ਕੱਢ ਕੇ ਪਾਸੇ ਸਿੱਟੀ ਗਈ ਆ ਜਾ ਕੇ। ਜਿਹੜੀ ਸੀਮੈਂਟ ਵਾਲੀ ਆਪਣੀ ਰੇਤਾ ਚੱਲਦੀ ਹੈ ਕੰਮ ਦੇ ਵਿੱਚ, ਉਹ ਆਪਦੇ ਵਿੱਚ ਜਾ ਜਾ ਕੇ ਸਿੱਟੀ, ਕੋ ਘਰਾਂ ਲਾ ਕੇ ਸਿੱਟੀ, ਕੋ ਖੱਤੇ ਦੇ ਵਿੱਚ ਸਿੱਟ ਦਿੱਤੀ ਆ। ਤੇ ਇਹ ਤਾਂ ਦੇ ਇਹ ਬੰਦਿਆਂ ਦੇ ਉੱਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਕੱਲ੍ਹ ਨੂੰ ਕੋਈ ਨੁਕਸਾਨ ਵੀ ਹੋ ਸਕਦਾ, ਬੰਦਾ ਕੋਈ ਬਹਿ ਕੇ ਚਲੇ ਜਾਏ, ਉਹ ਡੁੱਬ ਸਕਦਾ। ਜਿਸ ਤਰ੍ਹਾਂ ਬੰਦੇ 40-40 ਫੁੱਟ ਦੇ ਟੋਏ ਪੈ ਗਏ ਆ। ਇਹਤੇ ਕਾਰਵਾਈ ਕੀਤੀ ਜਾਵੇ। ਇਹ ਫੁੰਮਣ ਸਿੰਘ ਸਨ of Tara Singh.
ਇਹ ਕਹਿਣਾ ਚਾਹੁੰਦਾ ਵੀ ਇਹ ਨਾ 121 ਕਨਾਲ ਪੰਚਾਇਤ ਦੀ ਜ਼ਮੀਨ ਆ। ਪੰਚਾਇਤ ਦੀ ਜ਼ਮੀਨ ਚੋਂ ਰੇਤਾ ਕੱਢ ਕੇ 100-100, 150-150 ਫੁੱਟ ਦੇ ਖੱਡੇ ਮਾਰ ਕੇ ਇਹ ਵੇਚਣ ਵਾਸਤੇ ਇਹ ਰੇਤਾ ਕੱਢ ਰਿਹਾ ਜੀ। ਬੜਾ ਤਗੜਾ ਗਰੋਹ ਹੈ, ਬਹੁਤ ਜਣੇ ਆ ਇਹ, ਸਾਡੇ ਸਾਰੇ ਪਿੰਡ ਨੂੰ ਡੁਬਾ ਕੇ ਰੱਖਦੇ ਆ, ਪਰ ਅਸੀਂ ਇਹਦੇ ਤੇ ਕੋਈ ਕਾਰਵਾਈ ਕਰਾਉਣਾ ਚਾਹੁੰਦੇ ਆ। ਇਹ ਪਾਬੰਦੀ ਲਗਾਈ ਹੈ, ਇਹ ਜ਼ਬਰਦਸਤੀ ਕਰ ਰਿਹਾ ਜੀ। ਅਸੀਂ ਬਿਲਕੁਲ ਲਾ ਲਓ ਤੁਸੀਂ 4-5 ਦਿਨ ਤੋਂ ਜੀਸੀਬੀ ਚੱਲ ਰਹੀ ਹੈ, ਕੋਈ ਇਹਦੇ ਵਿੱਚ ਮਤਲਬ ਕੋਈ ਸੁਣਾਈ ਨਹੀਂ ਹੈ, ਕੋਈ ਗੱਲ ਨਹੀਂ, ਸਾਡੀ ਸੁਣਾਈ ਨਹੀਂ ਹੋ ਰਹੀ। ਇੱਥੇ 1.5-1.5 ਫੁੱਟ ਦੇ ਡੂੰਘੇ ਪੱਟ ਹੈ ਕਿ ਇੱਕ ਬੀਬੀ ਸਾਡੇ ਪਿੰਡੋਂ ਅੱਗੇ ਮਰ ਗਈ ਡੁੱਬ ਕੇ, ਐਸੇ ਜਗ੍ਹਾ ਤੇ ਇਹਨੇ ਕਰਾਇਆ ਸੀ ਟੋਆ। ਅੱਜ ਤੋਂ 15 ਸਾਲ ਹੋ ਗਏ ਉਹ ਬੀਬੀ ਮਰੀ ਨੂੰ, ਮਿੱਟੀ ਲੈਣ ਗਈ, ਮਰ ਗਈ ਇੱਥੇ ਡੁੱਬ ਕੇ। ਉਹੀ ਗਰੋਹ ਨੇ ਫੇਰ ਕੰਮ ਕਰਤਾ। ਇੱਥੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਫੁੰਮਣ ਸਿੰਘ ਸਨ of Tara Singh, ਇਹਨੇ ਨਾ ਅੱਗੇ ਵੀ ਸਾਡੇ ਪਿੰਡ ਦੇ ਨਾਲ ਬਹੁਤ ਧੱਕਾ ਕੀਤਾ, ਹੁਣ ਗਾਂਹ ਵੀ ਕਰ ਰਿਹਾ। ਬਹੁਤ ਤਗੜਾ ਗਰੋਹ ਆ, ਇਹ ਤੇ ਕਾਰਵਾਈ ਹੋਣੀ ਚਾਹੀਦੀ। ਸਰਕਾਰ ਤੋਂ ਇਹ ਮੰਗ ਕਰਨਾ ਚਾਹੁੰਦੇ, ਇਹ ਤੇ ਕਾਰਵਾਈ ਕਰੋ, ਇਹਨੂੰ ਰੋਕੋ, ਕਾਨੂੰਨੀ ਕਾਰਵਾਈ ਜੋ ਬਣਦੀ ਤੇ ਲਾਓ।
ਮੈਂ ਮੀਰਪੁਰ ਪਿੰਡ ਦਾ ਰਹਿਣ ਵਾਲਾ ਜੀ, ਫੁੰਮਣ ਸਿੰਘ ਮੇਰਾ ਨਾਮ ਆ। ਭਾਜੀ, ਕੋਈ ਵੀ ਐਸੀ ਚੀਜ਼ ਨਹੀਂ ਵੇਚੀ ਅਸੀਂ। ਆਹ ਮਿੱਟੀ ਲਿਆਏ ਆ ਕੱਢ ਕੇ, ਇਹ ਖੱਤੇ ਵਿੱਚ ਪਾਉਣ ਵਾਸਤੇ ਲਿਆਏ ਆ ਜੀ। ਔਰ ਕੋਈ ਜੇ ਕਿਤੇ ਕੋਈ ਕਹੇ ਮਾਇਨੇ ਕੀਤੀ ਆ, ਅਸੀਂ ਦੇਣਦਾਰ ਆ ਇਹਨਾਂ ਦਾ। ਉਹ ਹੋਰ ਬੰਦੇ ਨੇ ਮਾਰੇ, ਅਸੀਂ ਨਹੀਂ ਮਾਰੇ। ਤੇ ਇਹਦੀ ਛੱਪੜ ਵਾ ਜੀ, ਤੇ ਗਵਰਨਮੈਂਟ ਵੱਲੋਂ ਆਰਡਰ ਵਾਲੀ ਪੱਟ ਲਓ, ਕੋਈ ਲਿਖ ਕੇ ਕੋਈ ਨਹੀਂ ਦਿੰਦਾ ਸਾਨੂੰ। ਉਹਨਾਂ ਕਿਹਾ ਵੀ ਇਹਨੂੰ ਖਾ ਲਓ ਸਾਰੇ, ਸਾਰੇ ਨੂੰ ਖਾ ਲਓ, ਆਹ ਗਾੜੀ ਵੀ ਖਾ ਲਓ ਜੀ। ਹਾਂਜੀ, ਸਾਰੇ ਬੰਦੇ ਆ ਗਾੜੀ ਮਸ਼ੀਨ ਚੱਲਦੀ ਹੈ, ਉਹ ਦੇਖੋ ਸਾਹਮਣੇ ਪੈਲੀ ਚ ਪਾਉਣ ਵਾਸਤੇ ਕੱਢੀ ਗਈ ਆ ਜੀ। ਉੱਥੇ ਥਾਂ ਗੋਲਾ ਕਰਕੇ ਦੂਜੀ ਬੂੰਦੀ ਬੀਜਣ ਵਾਸਤੇ ਹੀ ਆ ਇਹ, ਕੋਈ ਸਭ ਦੀ ਚੱਲੀ ਇਹ ਆਪਾਂ ਆਜ ਕਰਾ ਦੇ ਰਹੇ ਹੋ ਜੀ, ਨਹੀਂ ਵੇਚ ਨਹੀਂ ਰਹੇ।
ਦੋਸ਼ ਤੁਹਾਡੇ ਤੇ ਲੱਗ ਰਹੇ ਹੁਣ?
ਇਹ ਗਲਤ ਬੇਬੁਨਿਆਦ ਦੋਸ਼ ਆ ਜੀ, ਇਹਦਾ ਕੋਈ ਨਹੀਂ ਹੈਗਾ।